Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਭਾਰਤ ਵਿਕਾਸ ਪ੍ਰੀਸ਼ਦ ਮੋਰਿੰਡਾ ਬ੍ਰਾਂਚ ਵੱਲੋਂ ਅੱਜ ਛਿਆਨਵੇਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਧ ਚੜ੍ਹ ਕੇ ਡੋਨਰਾਂ ਨੇ ਹਿੱਸਾ ਲਿਆ ਔਰ ਮੈਂ ਡਿਸਟ੍ਰਿਕਟ ਕੋਆਰਡੀਨੇਟਰ ਹੋਣ ਦੇ ਨਾਤੇ ਭਾਰਤ ਵਿਕਾਸ ਪ੍ਰੀਸ਼ਦ ਮੋਰਿੰਡਾ ਦੀ ਬ੍ਰਾਂਚ ਨੂੰ ਵਧਾਈ ਦਿੰਦਾ ਕਿ ਕਾਫੀ ਸਾਲਾਂ ਤੋਂ, ਲਗਭਗ ਪੱਚੀ ਤੀਹ ਸਾਲਾਂ ਤੋਂ ਇਹ ਬ੍ਰਾਂਚ ਖੂਨਦਾਨ ਕੈਂਪ ਲਗਾਉਂਦੀ ਆ ਰਹੀ ਹੈ ਔਰ ਜ਼ਰੂਰਤਮੰਦਾਂ ਦੀ ਮਦਦ ਕਰਦੀ ਆ ਰਹੀ ਹੈ ਔਰ ਹੋਰ ਵੀ ਸਮਾਜ ਸੇਵਾ ਦੇ ਖੇਤਰਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਬਹੁਤ ਵਧਾਈ ਦੇ ਪਾਤਰ ਹੈ ਇਸ ਬ੍ਰਾਂਚ ਦੇ ਮੈਂਬਰ ਤੇ ਮੈਂ ਵਿਸ਼ੇਸ਼ ਤੌਰ ਤੇ ਅੱਜ ਧੰਨਵਾਦ ਕਰਦਾ ਸ਼੍ਰੀ ਗੋਵਰਧਨ ਗਊਸ਼ਾਲਾ ਸ਼੍ਰੀ ਰਾਮ ਦਰਬਾਰ ਟਰਸਟ ਮੋਰਿੰਡਾ ਦਾ, ਜਿਨ੍ਹਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਇਸ ਕੈਂਪ ਦੇ ਵਿੱਚ। ਤੇ ਅੱਜ ਇੱਥੇ ਸਰਕਾਰੀ ਸਿਵਲ ਹਸਪੀਟਲ ਰੋਪੜ ਦੀ ਟੀਮ ਨੇ ਆ ਕੇ ਬਲੱਡ ਕਲੈਕਟ ਕੀਤਾ ਹੈ, ਜੋ ਕਿ ਜ਼ਰੂਰਤਮੰਦਾਂ ਤੱਕ ਪਹੁੰਚਾਇਆ ਜਾਵੇਗਾ ਤੇ ਕਿਸੇ ਵੀ ਜ਼ਰੂਰਤਮੰਦ ਨੂੰ ਖੂਨ ਦੇ ਕਾਰਨ ਤਾਂ ਕਿ ਕੋਈ ਮੌਤ ਨਾ ਹੋ ਸਕੇ, ਕਿਉਂਕਿ ਇੱਕ ਖੂਨ ਦੀ ਬੋਤਲ ਜਿਹੜੀ ਹੈ ਉਹ ਪੰਜ ਡੋਨਰਾਂ ਨੂੰ, ਪੰਜ ਜਿਹੜੇ ਹੈ ਮਰੀਜ਼, ਉਹਨਾਂ ਨੂੰ ਇਸ ਦਾ ਫਾਇਦਾ ਮਿਲਦਾ ਹੈ, ਕਿਉਂਕਿ ਪੰਜ ਤਰ੍ਹਾਂ ਦੇ ਸੈੱਲ ਹੁੰਦੇ ਆ ਜਿਹੜੇ ਕਿ ਲੋਕਾਂ ਦੇ ਜ਼ਰੂਰਤਮੰਦਾਂ ਨੂੰ ਇਹ ਮਿਲਦੇ ਆ। ਤਾਂ ਇਸ ਕਰਕੇ ਮੈਂ ਸਾਰੇ ਡੋਨਰਾਂ ਦਾ ਵੀ ਧੰਨਵਾਦ ਕਰਦਾ ਤੇ ਲੋਕਾਂ ਨੂੰ ਅੱਗੇ ਨੂੰ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਲੋਕੀ ਖੂਨਦਾਨ ਕਰਨ, ਕਿਉਂਕਿ ਇਹ ਜਿਹੜਾ ਖੂਨ ਹੈ ਕਿਸੇ ਵੀ ਮਸ਼ੀਨ ਦੇ ਵਿੱਚ ਨਹੀਂ ਬਣਦਾ, ਇਹ ਬੰਦੇ ਨੂੰ ਆਪ ਹੀ ਡੋਨੇਟ ਕਰਨਾ ਪੈਂਦਾ ਹੈ ਤਾਂ ਕਿ ਕਿਸੇ ਦੀ ਜ਼ਰੂਰਤ ਪੂਰੀ ਹੋ ਸਕੇ, ਕੋਈ ਵੀ ਜਿਹੜਾ ਹੈ ਮਰੀਜ਼ ਖੂਨ ਤੋਂ ਬਿਨਾਂ ਨਾ ਰਹਿ ਸਕੇ, ਜਿਸ ਨੂੰ ਮਤਲਬ ਜ਼ਰੂਰਤਮੰਦ ਜਿਹੜਾ ਹੈ। ਧੰਨਵਾਦ।